ਆਨੰਦ ਕਾਰਜ ਦੌਰਾਨ ਲਾੜੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਪੱਗ ਨੂੰ ਲਾਹ ਕੇ ਸੁੱਟ ਦਿੱਤਾ, ਜਿਸ ਕਾਰਨ ਉੱਥੇ ਜੰਮ ਕੇ ਹੰਗਾਮਾ ਹੋਇਆ। ਘਟਨਾ ਮੁਕਤਸਰ ਦੇ ਬਠਿੰਡਾ ਰੋਡ ਤੇ ਸਥਿਤ ਗੁਰਦੁਆਰਾ ਸ੍ਰੀ ਤਰਨਤਾਰਨ ਸਾਹਿਬ 'ਚ ਵਾਪਰੀ। ਦਰਅਸਲ ਮੁਕਤਸਰ ਦੇ ਬਲਜਿੰਦਰ ਸਿੰਘ ਦੀ ਧੀ ਦਾ ਵਿਆਹ ਚੱਕ ਸਹੇਲੇਵਾਲਾ ਦੇ ਰੂਪ ਸਿੰਘ ਦੇ ਪੁੱਤਰ ਹਰਦੀਪ ਸਿੰਘ ਨਾਲ ਤੈਅ ਹੋਇਆ ਸੀ, ਜਿਸ ਤਹਿਤ ਗੁਰਦੁਆਰਾ ਸਾਹਿਬ 'ਚ ਆਨੰਦ ਕਾਰਜ ਚੱਲ ਰਿਹਾ ਸੀ ਕਿ ਗੱਡੀ ਨਾ ਮਿਲਣ ਤੇ ਲਾੜੇ ਵੱਲੋਂ ਲੜਕੀ ਨੂੰ ਲਿਜਾਉਣ ਤੋਂ ਮਨ੍ਹਾ ਕਰ ਦਿੱਤਾ ਅਤੇ ਪੱਗ ਲਾਹ ਕੇ ਸੁੱਟ ਦਿੱਤੀ। ਇਸ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਲੜਕੀ ਦੇ ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ।
ਅੱਜ ਜਿਹੜੇ ਨੇ ਉਹ ਗੁਰਦੁਆਰਾ ਤਰਨਤਾਰਨ ਸਾਹਿਬ ਵਿਖੇ 12 ਕੁ ਦੇ ਵਜੇ ਕਰੀਬ ਜਿਹੜਾ ਉਹ ਆਨੰਦ ਕਾਰਜ ਕਰਾਉਣ ਦੋਵੇਂ ਘਰ ਆਏ। ਉੱਥੇ ਜਿਹੜਾ ਜਦੋਂ ਆਨੰਦ ਕਾਰਜ ਹੋ ਰਹੇ ਸਨ ਤੇ ਆਨੰਦ ਕਾਰਜਾਂ ਦੀਆਂ ਜਿਹੜੀਆਂ ਚਾਰ ਲਾਵਾਂ ਦੇ ਪਾਠ ਨੇ ਜਿਹੜੇ ਉਹ ਹੋ ਚੁੱਕੇ ਸਨ। ਉਸ ਤੋਂ ਬਾਅਦ ਆਨੰਦ ਸਾਹਿਬ ਦਾ ਪਾਠ ਜਿਹੜਾ ਉਹ ਰਾਗੀ ਸਿੰਘ ਜਿਹੜਾ ਉਹ ਕਰ ਰਹੇ। ਜਦੋਂ ਆਨੰਦ ਸਾਹਿਬ ਦਾ ਪਾਠ ਕਰ ਰਹੇ ਸੀ ਤੇ ਉਸ ਦੇ ਦੌਰਾਨ ਹੀ ਜਿਹੜਾ ਲਾੜਾ ਸੀ, ਉਹਨੇ ਜਿਹੜੇ ਆਪਦੀ ਪੱਗ ਲਾਹ ਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੁੱਟ ਦਿੱਤੀ ਤੇ ਉਸਨੇ ਕਿਹਾ ਵੀ ਮੈਂ ਜਿਹੜਾ ਇਹ ਲੜਕੀ ਲੈ ਕੇ ਨਹੀਂ ਜਾਣੀ।
ਅਸੀਂ 13 ਲੱਖ ਰੁਪਈਆ ਦੇਈ ਬੈਠੇ ਇਹਨਾਂ ਨੂੰ ਤੇ 2 ਲੱਖ ਪੈਲਸ ਤੇ ਲੱਗਣਾ ਜਿਹੜਾ ਉਹ ਅੱਡ ਲੱਗਣਾ। 15 ਲੱਖ ਰੁਪਈਆ ਮਤਲਬ ਸਾਡਾ ਖਰਚਾ ਹੋ ਗਿਆ। ਅੱਜ ਗੱਡੀ ਮੰਗ ਕੇ ਬਹਿ ਗਏ ਨੋਵਾ ਤੇ ਪੱਗ ਲਾਹ ਕੇ ਥੱਲੇ ਸਿੱਟਤੀ, ਨਾਲੇ ਗਾਲਾਂ ਕੱਢਣ ਲੱਗ ਗਿਆ ਸਾ।
ਉਧਰ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਹੋਈ ਹੈ, ਮਰਿਆਦਾ ਭੰਗ ਹੋਈ ਹੈ ਗੁਰੂ ਗ੍ਰੰਥ ਸਾਹਿਬ ਦੀ, ਜਿਸ ਸੰਬੰਧੀ ਅਸੀਂ ਆਪਣਾ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ। ਲੜਕੀ ਵਾਲਿਆਂ ਵੱਲੋਂ, ਉਹਨਾਂ ਦੇ ਪੇਰੈਂਟਸ ਵੱਲੋਂ ਵੀ ਇੱਕ ਦਾਜ ਦੇ ਲੈਣ ਸੰਬੰਧੀ ਦਰਖਾਸਤ ਦਿੱਤੀ ਗਈ ਹੈ, ਜਿਸ ਦੀ ਵੀ ਅਸੀਂ ਪੜਤਾਲ ਕਰ ਰਹੇ ਹਾਂ। ਪੜਤਾਲ ਕਰਨ ਤੋਂ ਬਾਅਦ ਜੋ ਕਾਰਵਾਈ ਹੋਏਗੀ, ਉਹ ਵੀ ਅਸੀਂ ਅਮਲ ਵਿੱਚ ਲਿਆਵਾਂਗੇ।
ਦਾਜ ਵਰਗੀ ਲਾਹਨਤ ਹੀ ਸਾਡੇ ਸਮਾਜ ਵਿੱਚੋਂ ਕੰਨਿਆ ਭਰੂਣ ਹੱਤਿਆ ਨੂੰ ਖਤਮ ਨਹੀਂ ਹੋਣ ਦੇ ਰਹੀ, ਸੋ ਲੋੜ ਹੈ ਅਜਿਹੇ ਮੁਲਜ਼ਮਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ। ਮੁਕਤਸਰ ਤੋਂ ਤਰਸੇਮ ਢੁੱਡੀ, Jagbani ਟੀਵੀ।